ਕੁਦਰਤੀ ਗੱਲ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲ ਮੁਹੱਬਤ ਕਰਨ ਵਾਲੇ ਰੋਏ, ਪਰ ਵਿੱਚ ਕੁਝ ਬੰਦੇ ਉਹ ਸੀ ਜਿਹੜੇ ਉਹਦੇ ਨਾਲ ਖਾਂਦੇ ਸੀ, ਪੀਂਦੇ ਸੀ, ਬਹਿੰਦੇ ਸੀ। ਉਹਨਾਂ ਨੇ ਸ਼ੇਰੇ ਪੰਜਾਬ ਦੀ ਹਾਲਤ ਵੇਖ ਕੇ ਤੇ ਬੜੇ ਚਾਅ ਮਨਾਏ। ਮੁਹੱਬਤ ਇਹ ਨਹੀਂ ਕਿ ਜਿੰਨਾ ਚਿਰ ਸਰੀਰ ਚੱਲਦਾ, ਜਿੰਨਾ ਚਿਰ ਤੂੰ ਮੇਰੇ ਕੰਮ ਆਉਂਦਾ ਸਾਂ ਤੇ ਤੇਰੇ ਨਾਲ ਮੁਹੱਬਤ ਏ, ਅੱਜ ਵਿਗੜ ਗਈ ਏ, ਅੱਜ ਨਹੀਂ ਤੇਰੇ ਨਾਲ ਮੈਂ ਤੇ ਮੈਂ ਤੇਰੀ ਇੱਜ਼ਤ ਦੀਆਂ ਧੱਜੀਆਂ ਉਡਾ ਕੇ ਰੱਖ ਦਿਆਂ। ਇਹ ਪਿਆਰ ਨਹੀਂ। ਸੰਸਾਰ ਇਦਾਂ ਹੀ ਚੱਲਦਾ ਹੈ। ਜਿੰਨਾ ਚਿਰ ਆਪਾਂ ਇੱਕ ਕੰਮ ਆਉਂਦੇ ਆ, ਓਨਾ ਚਿਰ ਹੱਥ ਵੀ ਜੋੜੀਦੇ ਆ, ਓਨਾ ਚਿਰ ਹੱਥ ਵੀ ਮਿਲਾਈਦਾ ਵਾ, ਓਨਾ ਚਿਰ ਤੂੰ ਮੇਰਾ ਮੈਂ ਤੇਰਾ। ਤੇ ਜਿੱਦਣ ਵਿਗੜ ਗਈ, ਮੁੜ ਕੇ ਪੁਰਾਣੀਆਂ ਗੱਲਾਂ ਪੁੱਟ ਕੇ ਵੇਖੀਦਾ ਵੀ ਇਹ ਬੰਦਾ ਫਸਾਉਣਾ ਕਿੱਥੇ ਆ। ਇਹਨੂੰ ਮੁਹੱਬਤ ਨਹੀਂ ਕਹਿੰਦੇ। ਫਿਰ ਵੇਖੀਦਾ ਵੀ ਤੈਨੂੰ ਅੜਾਵਾਂਗੇ ਪੁੱਤ, ਕੋਈ ਨਹੀਂ, ਫਸੀਂ ਸਹੀ ਕਿਤੇ। ਇਹਦਾ ਮਤਲਬ ਉਹ ਬੰਦਾ ਬਹੁਤ ਛੋਟੇ ਦਿਲ ਦਾ ਤੇ ਬਹੁਤ ਛੋਟੇ ਮਾਦਾ ਦਾ ਹੋ ਸਕਦਾ। ਮਰਦਾਂ ਦੇ ਦਿਲ ਇਦਾਂ ਦੇ ਨਹੀਂ ਹੋਇਆ ਕਰਦੇ। ਜਵਾਨ ਦਿਲ ਬੰਦੇ ਕਈ ਆਉਂਦੇ ਆ, ਕਈ ਜਾਂਦੇ ਆ, ਵੱਡੀਆਂ ਵੱਡੀਆਂ ਗੱਲਾਂ ਸਿਰਾਂ ਤੋਂ ਲੰਘਾ ਜਾਂਦੇ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਦੀ ਬਿਮਾਰੀ ਨਾਲ ਬਹੁਤਿਆਂ ਨੂੰ ਫਰਕ ਪਿਆ ਤੇ ਕਈਆਂ ਨੂੰ ਖੁਸ਼ੀ ਵੀ ਹੋਈ। ਮਹਾਰਾਣੀ ਜਿੰਦਾਂ ਬਹੁਤ ਪਿਆਰ ਕਰਦੀ ਸੀ। ਸ਼ੇਰੇ ਪੰਜਾਬ ਦਾ ਸਿਰ ਗੋਦੀ 'ਚ ਰੱਖਿਆ, ਸਾਰੀ ਰਾਤ ਉਹਨੇ ਵਾਹਿਗੁਰੂ ਵਾਹਿਗੁਰੂ ਕਰਦੀ ਰਿਹਾ ਕਰਨਾ। ਦਿਨ ਚੜਿਆ ਸਤਾਈ ਜੂਨ ਸਨ ਅਠਾਰਾਂ ਸੌ ਉਨਤਾਲੀ, ਮਹਾਰਾਣੀ ਜਿੰਦਾਂ ਦੀ ਰਾਤ ਅੱਖ ਲੱਗ ਗਈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪਲੰਘ ਤੋਂ ਅੱਧਿਓਂ ਜ਼ਿਆਦਾ ਥੱਲੇ ਲਮਕ ਗਿਆ। ਜਿੰਨੇ ਚਿਰ ਨੂੰ ਮਹਾਰਾਣੀ ਜਿੰਦਾਂ ਦੀ ਜਾਗ ਖੁੱਲੀ, ਉਹਦੀਆਂ ਡਾਡਾਂ ਨਿਕਲੀਆਂ। ਉਹਨੇ ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਘ ਤੇ ਕੀਤਾ, ਪਰ ਉਹਦੇ ਕੋਲੋਂ ਹੋਇਆ ਨਾ। ਪੰਜਾਬ ਦੀ ਮਹਾਰਾਣੀ ਬਾਹਰ ਨੂੰ ਭੱਜੀ, ਨਾਲੇ ਰੋਂਦੀ ਜਾਂਦੀ ਆ, ਨਾਲੇ ਆਵਾਜ਼ਾਂ ਮਾਰਦੀ ਜਾਂਦੀ ਆ, ਉੱਠੋ, ਮੈਨੂੰ ਜਾਪਦਾ ਕੋਈ ਭਾਣਾ ਵਾਪਰ ਗਿਆ। ਭੱਜੀ ਜਾਂਦੀ ਮਹਾਰਾਣੀ ਜਿੰਦਾਂ ਦੀ ਚੁੰਨੀ ਲੱਥ ਕੇ ਜ਼ਮੀਨ ਉੱਤੇ ਡਿੱਗੀ। ਅੱਜ ਪਹਿਲਾ ਦਿਨ ਸੀ ਜਿੱਦਣ ਮਹਾਰਾਣੀ ਜਿੰਦਾਂ ਸਿਰੋਂ ਨੰਗੀ ਹੋਈ ਸੀ, ਤੇ ਇਉਂ ਜਾਪਦਾ ਸੀ ਮਹਾਰਾਣੀ ਜਿੰਦਾਂ ਤੂੰ ਕੱਲੀ ਸਿਰੋਂ ਨੰਗੀ ਨਹੀਂ ਹੋਈ, ਸਾਰਾ ਪੰਜਾਬ ਸਿਰੋਂ ਨੰਗਾ ਹੋਣ ਲੱਗਾ। ਬਸ ਉਹਦੇ ਗੱਜ ਗੱਜ ਲੰਮੇ ਖੁੱਲੇ ਵਾਲ। ਭੱਜੀ ਜਾਂਦੀ ਮਹਾਰਾਣੀ ਜਿੰਦਾਂ ਨੇ ਕੱਲੇ ਕੱਲੇ ਨੂੰ ਆਵਾਜ਼ ਮਾਰੀ, ਸਾਰੇ ਭੱਜੇ ਆਉਣ। ਆ ਕੇ ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਘ ਤੇ ਲਟਾਇਆ। ਡਾਕਟਰ ਕੋਲ ਖਲੋਤੇ, ਵੈਦ ਹਕੀਮ ਕੋਲ ਖਲੋਤੇ, ਸ਼ੇਰੇ ਪੰਜਾਬ ਕੋਲ ਦੇ ਕੋਲ ਮਹਾਰਾਣੀ ਜਿੰਦਾਂ ਖਲੋਤੀ। ਖੜਕ ਸਿੰਘ ਆ ਗਿਆ, ਸ਼ੇਰ ਸਿੰਘ ਆ ਗਿਆ, ਸ਼ਹਿਜ਼ਾਦੇ ਆ ਗਏ। ਡਾਕਟਰ ਨੇ ਅੱਗੇ ਹੋ ਕੇ ਸ਼ੇਰੇ ਪੰਜਾਬ ਦੀ ਛਾਤੀ ਤੇ ਹੱਥ ਰੱਖਿਆ, ਧੜਕਣ ਵੇਖੀ, ਨਹੀਂ ਚੱਲਦੀ।
ਉਹਨੇ ਨਬਜ ਨੂੰ ਫੜ ਕੇ ਵੇਖਿਆ, ਨਹੀਂ ਚੱਲਦੀ। ਉਹਨੇ ਨਾਸਕਾ ਤੇ ਹੱਥ ਲਾਇਆ, ਸਾਹ ਨਹੀਂ ਆਉਂਦੇ। ਉਹਨੇ ਦੂਜੀ ਵਾਰ ਚੈੱਕ ਕੀਤਾ। ਮਹਾਰਾਣੀ ਜਿੰਦਾ ਕਹਿੰਦੀ, ਡਾਕਟਰ ਸਾਹਿਬ ਹੋਇਆ ਕੀ ਆ? ਤੇ ਡਾਕਟਰ ਮਹਾਰਾਣੀ ਜਿੰਦਾ ਵੱਲ ਵੇਖ ਕੇ ਕਹਿੰਦਾ, ਮਹਾਰਾਣੀ ਸਾਹਿਬਾ ਭਾਣਾ ਵਾਪਰ ਗਿਆ।
ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇਬਾਜ਼ ਦਾ ਧਾਰ ਕੇ ਭੇਸ ਮੀਆਂ। ਸਦਾ ਰਹਿਣ ਨਾ ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਸਦਾ ਰਹਿਣ ਨਾ ਬਾਲ ਵਰੇਸ ਮੀਆਂ। ਹੋ ਸਦਾ ਨਹੀਂ ਏ ਦੌਲਤਾਂ ਫੀਲ ਘੋੜੇ, ਸਦਾ ਨਹੀਂ ਏ ਦੌਲਤਾਂ ਫੀਲ ਘੋੜੇ, ਸਦਾ ਰਹਿਣ ਨਾ ਬਾਲ ਵਰੇਸ ਮੀਆਂ। ਸ਼ਾਹ ਮੁਹੰਮਦਾ ਸਦਾ ਨਾ ਰੂਪ ਦੁਨੀਆ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ, ਸਦਾ ਰਹਿਣ ਨਾ ਕਾਲੜੇ ਕੇਸ ਮੀਆਂ। ਮੋਇਆ ਸ਼ੇਰ ਪੰਜਾਬ ਦਾ ਜੱਗ ਪਿਆ ਕੁਹਾਰਾ, ਮੋਇਆ ਸ਼ੇਰ ਪੰਜਾਬ ਦਾ ਜੱਗ ਪਿਆ ਕੁਹਾਰਾ, ਹੋ ਰੋਂਦੇ ਰਾਜੇ ਰਾਣੀਆਂ ਰੋਂਦਾ ਜੱਗ ਸਾਰਾ। ਰੋਂਦੇ ਰਾਜੇ ਰਾਣੀਆਂ ਰੋਂਦਾ ਜੱਗ ਸਾਰਾ, ਓ ਰੋਈ ਧਰਤ ਪੰਜਾਬ ਦੀ ਕਹੇ ਹਾਏ ਸਰਦਾਰਾ। ਰੋਈ ਧਰਤ ਪੰਜਾਬ ਦੀ ਕਹੇ ਹਾਏ ਸਰਦਾਰਾ, ਓ ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਹੋ ਸੁੰਨੇ ਮਹਿਲ ਅਟਾਰੀਆਂ ਹੋ ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ।
ਹੋ ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਹੋ ਡੁੱਬਾ ਸੂਰਜ ਹਿੰਦ ਦਾ, ਟੁੱਟਾ ਜਿੰਦ ਤਾਰਾ। ਡੁੱਬਾ ਸੂਰਜ ਹਿੰਦ ਦਾ, ਟੁੱਟਾ ਜਿੰਦ ਤਾਰਾ। ਹੋ ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ। ਹੋ ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ।
ਇੱਕ ਵਾਰ।